ਮਾਨਜੋਗੇ ਆਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੜੇ ਪੁਛਾਂ ਦੀ ਤਲਾਸ਼ ਬੰਦ ਚ ਰਵਾਨਾ ਸੀ ਜਿੱਥੇ ਹਨ ਮਗਰਵਾ ਨੇ ਤਲਾਹ ਦਿੱਤੀ ਕਿ ਇੱਕ ਬਟਾਲਾ ਗ੍ਰਾਮੀਂ ਤੇ ਏਰੀਆ ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟ ਵਾਸ ਮੇਦਨ ਨੂੰ ਐ ਕਿਤਾਰੀ ਤਦੂਆਂ ਜਾਣੇ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਹੈ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਇਹ ਗ੍ਰੰਥਗੜ੍ਹ ਪਿੰਡ ਪਿੰਡ ਹਰ ਦੋਨੇ ਇੱਕੋ ਦੀ ਇਹ ਚੀਜ਼ ਦੀ ਬਾਤ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਹਾਂ ਇੱਕੋ ਪਿੰਡ ਸਰ ਕੀ ਗੈਂਗ ਨਾਲ ਲਿੰਕਟੇ ਕਿ ਉਹਦੇ ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਵੀ ਤੇ ਉਹਦੇ ਹਦਾਇਤ ਦੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿ ਦੇ ਚਿਤ ਤੋਂ ਕਰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਫਿਰ ਇਨਾਂ ਤੋਂ ਇੰਨੇ ਦੀ ਐਕਟਿਵਿਟੀ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹਿਰੋਇਨ ਗ੍ਰਾਮਦੋਈ ਮਨਜੋ ਕੇ ਆਈਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੈਲੇ ਪੁਛਣ ਦੀ ਤਲਾਸ਼ਬੰਦ ਚ ਰਵਾਨਾ ਸੀ ਜਿੱਥੇ ਅਨਮੋਗੁਰਾ ਨੇ ਤਲਾਹ ਦਿੱਤੀ ਕਿ ਵਡਾਲਾ ਗ੍ਰਾਮ ਦੇ ਏਰੀਆ ਚੋਂ ਇਹ ਹਿਰੋਇਨ ਦੇ ਪੈਸੇ ਤੇ ਹਿਰੋਇਨ ਦੇ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉਥੇ ਐਕਟਵਾਸ ਮੇਰੇ ਤੋਂ ਐਂ ਪੇਪਰ ਕੀਤਾ ਦੋਆ ਜਾਣੇ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦਾ ਸਰ ਦੋਨੇ ਇੱਕੋ ਦੀ ਜਿਹਦੀ ਗੱਲ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਕੋਲ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗਾਂ ਲਿੰਕਟੇ ਚੋ ਰਹੇ ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿਹਦੇ ਚੋਂ ਕੱਟੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਆ ਹੀ ਕਰ ਰਹੇ ਆ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਤੋਂ ਇਹਨਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ ਮਾਨ ਜੋ ਕੇ ਆਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੜੇ ਪੁਛਣ ਦੀ ਤਲਾਸ਼ਬੰਦ ਚ ਰਵਾਨਾ ਸੀ ਜਿੱਥੇ ਹਨ ਮਗਰਵਾ ਨੇ ਤਲਾਹ ਦਿੱਤੀ ਕਿ ਇੱਕ ਬਟਾਲਾ ਗ੍ਰਾਮਪੀ ਦੇ ਏਰੀਆ ਚੋਂ ਏ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 140 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੈਂਦਿਰ ਨੂੰ ਐਂ ਪੇਪਰ ਕੀਤਾ ਦੋਆ ਜਾਣਿਆ ਜਿੰਨਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਵਜੀਤ ਆ ਇਹ ਸਰਪੰਚ ਆ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦਾ ਹਰ ਦੋਨੇ ਇੱਕੋ ਦੀਏ ਜੀ ਕੀ ਤੋਂ ਬਾਤ ਹੈ ਨਹੀਂ ਨਹੀਂ ਗ੍ਰੰਥਕਾਰ ਪਿੰਡ ਤੇ ਹੀ ਦੋਨੇ ਪਿੰਡ ਹੀ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗ ਦਾ ਲਿੰਕ ਕਿੱਥੋਂ ਹੋ ਗਿਆ ਇਹ ਜਸ਼ਨ ਆ ਮੁੰਡਾ ਇੱਕ ਗੋਇਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਚੇ ਤੋਂ ਕਾਤੇ ਇੱਕ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕੰਮ ਤੇ ਸਰ ਕੀ ਕੀ ਬਰਾਮਦ ਹੋਇਆ ਸਰ ਇਹਨਾਂ ਦੀ ਐਕਟਿਵਿਟੀ ਦੇ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹੀਰੋਇਨ ਗ੍ਰਾਮਦ